ਥਾਣੇ ਇਹ ਗੱਲ ਹੋ ਗਈ ਜੀ ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ ਸੀ ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ। ਵੈਸੇ ਆਪਸ 'ਚ ਹੀ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ। ਮੋਨੂ ਨਾਮ ਹੈ ਸਰ ਜੀ ਮੇਰਾ।
ਮੋਨੂ ਜੀ, ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ?
ਸਰ ਜੀ, ਥਾਣੇ ਇਹ ਗੱਲ ਹੋ ਗਈ ਜੀ ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ ਸੀ ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ।
ਕਾਹਦੀ ਰੇਹੜੀ ਲਾਉਂਦੇ ਤੁਸੀਂ?
ਉਹ ਮੈਂ ਤਾਂ ਕੁਲਚੇ ਦੀ ਰੇਹੜੀ ਲਾਉਂਦਾ ਜੀ।
ਲੜਾਈ ਕਿਉਂ ਹੋਈ ਸੀ?
ਲੜਾਈ ਸਰ ਜੀ, ਉਹ ਵੈਸੇ ਆਪਸ 'ਚ ਹੀ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ।
ਸੁਲ੍ਹਾ ਹੋ ਗਈ ਆਪਸ 'ਚ?
ਹਾਂ, ਹਾਂਜੀ ਹਾਂਜੀ, ਹੁਣ ਜੀ ਦੋਨੋਂ ਤਰਫ ਸੇ ਸਹਿਮਤੀ।
ਠੀਕ ਹੈ। ਹਾਂ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹਨਾਂ ਦੀ, ਪੁਲਿਸ ਪੁਲਿਸ ਮੁਲਾਜ਼ਮ ਵੱਲੋਂ ਇੱਕ ਬੰਦਾ ਲੈ ਕੇ ਜਾ ਰਿਹਾ, ਕੀ ਮੈਟਰ ਕੀ ਹੈ?
ਹਾਂਜੀ, ਇਸ ਸੰਬੰਧ ਵਿੱਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਅ, ਲੜਕਾ ਮੋਨੂ ਆ, ਜੋ ਪ੍ਰਵਾਸੀ ਨੇ ਅਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਵੀ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਜੋ ਕਿ ਉੱਥੇ ਪੀਜੇ ਦੀ ਰੇਹੜੀ ਲਗਾਉਂਦਾ, ਉਹਨੇ ਰੇਹੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਅਤੇ ਜਿਸ ਸੰਬੰਧੀ ਉਹਨਾਂ ਦੀ ਆਪਸ 'ਚ ਥੋੜ੍ਹੀ ਤਲਖੀ ਹੋਈ ਸੀ, ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ। ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਹੀ ਅ, ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਹੜੀ ਲਗਾਉਣ ਤੋਂ ਲਗਾ- ਹਟਾਉਂਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਥਾਣੇ, ਉਹਨਾਂ ਨੂੰ ਸਮਝਾਇਆ ਗਿਆ, ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਪਸ 'ਚ ਰਜ਼ਾਮੰਦੀ ਹੋ ਗਈ ਅਤੇ ਉਹ ਇਹ ਸਮਝਾਇਆ ਗਿਆ ਕਿ ਦੋਵੇਂ ਧਿਰਾਂ ਉੱਥੇ ਹੀ ਅ, ਆਪਣਾ ਬਿਜ਼ਨਸ ਵਗੈਰਾ ਕਰਨਗੇ ਆ ਅਤੇ ਕੋਈ ਵੀ ਕਿਸੇ ਨੂੰ ਰੇਹੜੀ ਲਾਉਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਨਹੀਂ ਰੋਕੇਗਾ।